ਕੋਈ ਪਿਆਰ ਦੇ ਵਿੱਚ ਇੰਨਾ ਵੀ ਅੰਨ੍ਹਾ ਹੋ ਸਕਦਾ ਕਿ ਕੁੜੀ ਨੂੰ ਮਿਲਿਆ ਵੀ ਨਾ ਹੋਵੇ, ਇੰਸਟਾਗ੍ਰਾਮ 'ਤੇ ਬਸ ਫੋਨ 'ਤੇ ਗੱਲ ਹੁੰਦੀ ਹੋਏ, ਵੀਡੀਓ ਕਾਲ 'ਤੇ ਗੱਲ ਹੁੰਦੀ ਹੋਏ ਅਤੇ ਉਹ ਬਰਾਤ ਲੈ ਕੇ ਵਿਆਹਣ ਚੱਲ ਜੇ, ਅਤੇ ਜਦੋਂ ਬਰਾਤ ਲੈ ਕੇ ਉੱਥੇ ਪਹੁੰਚੇ ਤਾਂ ਉੱਥੇ ਨਾ ਤਾਂ ਪੈਲਸ ਲੱਭੇ ਅਤੇ ਨਾ ਕੁੜੀ ਦੇ ਘਰ ਦੇ, ਨਾ ਰਿਸ਼ਤੇਦਾਰ ਲੱਭਣ। ਇੱਦਾਂ ਦੀ ਹੀ ਘਟਨਾ ਇੱਕ ਜਲੰਧਰ ਦੇ ਲਾਗੇ ਪਿੰਡ ਆ, ਉੱਥੇ ਹੋਈ ਹੈ। ਜੋ ਮੁੰਡਾ ਦੱਸ ਰਿਹਾ, ਮੁੰਡਾ ਕਹਿੰਦਾ ਕਿ ਮੈਂ ਕੁੜੀ ਦੇ ਨਾਲ ਇੰਸਟਾਗ੍ਰਾਮ 'ਤੇ ਗੱਲ ਕਰਦਾ ਸੀ ਚਾਰ ਪੰਜ ਸਾਲ ਤੋਂ, ਮੇਰੀ ਵੀਡੀਓ ਕਾਲ 'ਤੇ ਗੱਲ ਹੁੰਦੀ ਸੀ, ਫੋਨ 'ਤੇ ਗੱਲ ਹੁੰਦੀ ਸੀ, ਮੈਸੇਜਿਸ ਵਗੈਰਾ ਸ਼ੇਅਰ ਕਰਦੇ ਸੀ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਮੁੰਡਾ ਦੱਸਦਾ ਮੇਰੀ ਫੋਨ 'ਤੇ ਗੱਲ ਹੁੰਦੀ ਸੀ, ਵੀਡੀਓ ਕਾਲ 'ਤੇ ਗੱਲ ਹੁੰਦੀ ਸੀ, ਉਹ ਕਦੀ ਆਪਸ 'ਚ ਇੱਕ ਦੂਜੇ ਨੂੰ ਮਿਲੇ ਨਹੀਂ। ਉਹਨੂੰ ਇੰਨਾ ਇਤਬਾਰ ਹੋ ਗਿਆ, ਉਹਨਾਂ ਨੇ ਆਪਣਾ ਵਿਆਹ ਫਿਕਸ ਕਰ ਲਿਆ। ਅਤੇ ਕਹਿੰਦਾ ਪਹਿਲਾਂ ਦਸੰਬਰ ਦੇ ਵਿੱਚ ਸਾਡੀ ਮੈਰਿਜ ਫਿਕਸ ਹੁੰਦੀ ਹੈ ਅਤੇ ਦਸੰਬਰ ਦੇ ਵਿੱਚ ਆਪਾਂ ਪੋਸਟਪੋਨ ਕਰ ਦਿੰਦੇ ਹਾਂ ਕਿ ਉਹਦੇ ਪਿਤਾ ਜੀ ਬਿਮਾਰ ਹੋ ਗਏ। ਅਤੇ ਚਲੋ ਹੁਣ ਕਹਿੰਦਾ ਜਦੋਂ ਉਹਨੇ ਕਿਹਾ ਅਤੇ ਕੋਈ ਰੋਜ਼ ਗਾਰਡਨ ਨਾਂ ਦਾ ਪੈਲਸ ਹੈ ਕੋਈ ਜਗ੍ਹਾ 'ਤੇ, ਅਤੇ ਉੱਥੇ ਕਿਹਾ ਕਿ ਤੁਸੀਂ ਪਹੁੰਚ ਜਿਓ ਇੰਨੀ ਤਰੀਕ ਨੂੰ। ਅਤੇ ਜਦੋਂ ਮੁੰਡਾ ਬਰਾਤ ਸਾਰੇ ਰਿਸ਼ਤੇਦਾਰ ਲੈ ਕੇ ਉੱਥੇ ਪਹੁੰਚਿਆ ਤਾਂ ਨਾ ਉੱਥੇ ਰੋਜ਼ ਗਾਰਡਨ ਨਾਂ ਦਾ ਕੋਈ ਪੈਲਸ ਅਤੇ ਨਾ ਕੋਈ ਉੱਥੇ ਹੋਰ ਜਗ੍ਹਾ ਅਤੇ ਨਾ ਰਿਸ਼ਤੇਦਾਰ ਅਤੇ ਨਾ ਕੁੜੀ ਲੱਭੀ ਉੱਥੇ। ਅਤੇ ਸਾਰੀ ਬਰਾਤ ਫਿਰ ਸੜਕ 'ਤੇ ਬੈਠੀ। ਫਿਰ ਉਹਨਾਂ ਨੇ ਪੁਲਿਸ ਪੁਲਿਸ ਨੂੰ ਇਤਲਾਹ ਕੀਤੀ। ਫਿਰ ਪੁਲਿਸ ਨੇ ਜਦੋਂ ਆ ਕੇ ਕੁੜੀ ਦਾ ਨੰਬਰ ਮੰਗਿਆ, ਜਦੋਂ ਕੁੜੀ ਦੇ ਕੁੜੀ ਨੂੰ ਫੋਨ ਕੀਤਾ ਅਤੇ ਉਸ ਤੋਂ ਬਾਅਦ ਕੁੜੀ ਦਾ ਨੰਬਰ ਬੰਦ ਆ ਰਿਹਾ। ਅਤੇ ਮੁੰਡਾ ਕਹਿੰਦਾ ਕਿ ਮੇਰੇ ਮੈਂ ਦੁਬਈ ਜਾਂ ਅਰਬ ਦੇ ਵਿੱਚ ਕੰਮ ਕਰਦਾ ਸੀ, ਮੇਰੀ ਉੱਥੇ ਗੱਲ ਹੋਈ ਹੈ। ਅਤੇ ਕੁੜੀ ਨੇ ਕਹਿੰਦਾ ਪੁੱਛਿਆ ਗਿਆ ਉਹਨੂੰ ਕਿ ਤੇਰੇ ਕੋਲ ਪੈਸੇ ਪੂਸੇ ਤਾਂ ਨਹੀਂ ਲਏ, ਅਤੇ ਕਹਿੰਦੇ ਕੁੜੀ ਨੇ ਪੈਸੇ ਵੀ ਲਏ ਨੇ ਪੰਜਾਹ ਸੱਠ ਹਜ਼ਾਰ ਰੁਪਈਆ ਕੋਈ ਮਦਦ ਵਾਸਤੇ। ਅਤੇ ਕਹਿਣ ਦਾ ਮਤਲਬ ਕਿ ਐਕਚੁਅਲੀ ਉਹ ਠੱਗਿਆ ਗਿਆ, ਇੱਦਾਂ ਕੁਛ ਵੀ ਨਹੀਂ ਸੀ ਅਤੇ ਕੁੜੀ ਉਹਨੂੰ ਲਾਰੇ ਲਾਉਂਦੀ ਰਹੀ। ਅਤੇ ਦੇਖੋ, ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੂੰ ਕਿਸੇ ਨੂੰ ਮਿਲਿਆ ਨਹੀਂ, ਉਹਨਾਂ ਦੇ ਘਰੇ ਜਾ ਕੇ ਮਿਲੇ ਹੀ ਨਹੀਂ ਤੁਸੀਂ ਤੁਸੀਂ ਫਿਜ਼ੀਕਲੀ ਨਹੀਂ ਮਿਲੇ ਕੁਛ ਵੀ, ਕਿ ਤੂੰ ਦੇਖਿਆ ਨਹੀਂ ਇੱਕ ਦੂਜੇ ਨੂੰ, ਤਾਂ ਤੁਸੀਂ ਵਿਆਹ ਦੀ ਪਲੈਨਿੰਗ ਕਿਵੇਂ ਕਰ ਸਕਦੇ ਹੋ? ਅਤੇ ਮੈਨੂੰ ਤਾਂ ਮੁੰਡੇ 'ਤੇ ਆ ਰਿਹਾ ਕਿ ਮੁੰਡੇ ਦਾ ਮਤਲਬ ਦਿਮਾਗ ਕਿੱਦਾਂ ਦਾ, ਠੀਕ ਹੈ, ਜਿਹੜਾ ਬਰਾਤ ਲੈ ਕੇ ਪਹੁੰਚ ਗਿਆ, ਤੂੰ ਮਿਲਿਆ ਨਹੀਂ, ਕੁਛ ਨਹੀਂ, ਤੂੰ ਛਾਣਬੀਨ ਨਹੀਂ ਕੀਤੀ। ਅਤੇ ਸੱਚੀ ਕਹਿੰਦੇ ਪਿਆਰ ਅੰਨ੍ਹਾ ਹੁੰਦਾ। ਪਿਆਰ ਦੇ ਵਿੱਚ ਬੰਦੇ ਨੂੰ ਇੱਦਾਂ ਲੱਗਦਾ ਕਿ ਮੈਂ ਹੀ ਸਹੀ ਹਾਂ, ਬਾਕੀ ਸਾਰੇ ਗਲਤ ਹੈ। ਠੀਕ ਹੈ ਜੀ। ਸੋ ਇੱਦਾਂ ਦੀਆਂ ਘਟਨਾ ਹੁੰਦੀਆਂ ਪਈਆਂ, ਇਹ ਤੋਂ ਬਚਣਾ ਚਾਹੀਦਾ, ਥੋੜ੍ਹਾ ਸਤਰਕ ਰਹਿਣਾ ਚਾਹੀਦਾ। ਜੇ ਤੁਹਾਡੀ ਕਿਤੇ ਗੱਲਬਾਤ ਚੱਲਦੀ ਹੈ, ਤੁਸੀਂ ਆਪਣੀ ਪੂਰੀ ਛਾਣਬੀਨ ਕਰੋ, ਪੂਰਾ ਆਪਣੀ ਨਿਰੀਖਣ ਕਰੋ ਅਤੇ ਫਿਰ ਹੀ ਕੋਈ ਸਟੈਪ ਲਓ।